ਜੇ ਮੁੱਖ ਮੰਤਰੀ ਦੀਆਂ ਆਪਦੀਆਂ ਹੀ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। 40,000 ਤੋਂ ਵੱਧ ਨੌਕਰੀਆਂ ਦਿੱਤੀਆਂ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਹੀ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। 40,000 ਤੋਂ ਵੱਧ ਨੌਕਰੀਆਂ ਦਿੱਤੀਆਂ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਹੀ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। 40,000 ਤੋਂ ਵੱਧ ਨੌਕਰੀਆਂ ਦਿੱਤੀਆਂ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।